Tricity ਦਾ CCTV ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਜ਼ੀਰਕਪੁਰ ਦੀ, ਜਿੱਥੇ ਕੇਂਦਰੀ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੈਂਬਰ ਪ੍ਰਿਯੰਕ ਕਾਨੂੰਗੋ ਨੇ ਜ਼ੀਰਕਪੁਰ ਦੇ ਵਿੱਚ ਆਯੋਜਿਤ ਇੱਕ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਉਹਨਾਂ ਕਿਹਾ ਕਿ ਜ਼ੀਰਕਪੁਰ ਦੇ ਵਿੱਚ ਸਫਾਈ ਕਰਮਚਾਰੀਆਂ ਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਜੋ ਕਿ ਬਿਲਕੁਲ ਵੀ ਅਸਵੀਕਾਰਨਯੋਗ ਹੋਵੇਗਾ। ਤਾਂ ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਘਰ ਘਰ ਕੂੜਾ ਇਕੱਠਾ ਕਰਨ ਦੇ ਲਈ ਟੈਂਡਰ ਨਿੱਜੀ ਕੰਪਨੀਆਂ ਨੂੰ ਦੇਣ ਦੀ ਤਿਆਰੀ ਕਰ ਰਹੀ ਹੈ, ਜਿਸ ਦੇ ਨਾਲ ਸ਼ਹਿਰ ਦੇ ਵਿੱਚ ਕੰਮ ਕਰਨ ਵਾਲੇ ਸਫਾਈ ਕਰਮਚਾਰੀਆਂ ਦਾ ਕੰਮ ਸਿੱਧਾ ਉਹਨਾਂ ਨੂੰ ਸੌਂਪ ਦਿੱਤਾ ਜਾਵੇਗਾ। ਉਹਨਾਂ ਸਫਾਈ ਕਰਮਚਾਰੀਆਂ ਨੂੰ ਭਰੋਸਾ ਦਿੱਤਾ ਹੈ ਕਿ ਜੇਕਰ ਪੰਜਾਬ ਸਰਕਾਰ ਨਿੱਜੀ ਕੰਪਨੀਆਂ ਨੂੰ ਟੈਂਡਰ ਦਿੰਦੀ ਹੈ ਤਾਂ ਇਸ ਦਾ ਸਖਤ ਵਿਰੋਧ ਕੀਤਾ ਜਾਵੇਗਾ ਤੇ ਪੰਜਾਬ ਭਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਅੰਦੋਲਨ ਸ਼ੁਰੂ ਕੀਤਾ ਜਾਵੇਗਾ।
सफाई कर्मी भाइयों ने मेरे पास ये शिकायत भिजवाई थी, उनके मानव अधिकारों का हनन किस प्रकार अरविंद केजरीवाल के इशारे पर यहाँ पंजाब की सरकार कर रही है। यहाँ पर जो वाल्मीकि समाज के भाई बंधु घरों से कचरा कलेक्शन करके उसके डिस्पोजल का काम करते हैं, 25-25, 50-50 रुपए एक एक घर से लेकर के काम करते हैं, नगर पालिकाओं से कोई पैसे नहीं मांगते, अपना खुद का स्वरोजगार कर रहे हैं, कचरा इकट्ठा करने का काम कर रहे हैं। उस काम को छीनने के लिए राज्य की सरकार दिल्ली से ठेकेदार कंपनियां लाई है और इनको बेरोजगार कर रही है। और ये बेरोजगार करने की शुरुआत के लिए उन्होंने इनकी जो छोटी छोटी रेहड़ियां हैं, जो इनके ई रिक्शा हैं, जिन पे कचरा ढोते हैं, उसके 5-5 हजार रुपए के चालान काटने शुरू कर दिए हैं।
ਤਾਂ ਉੱਥੇ ਜ਼ੀਰਕਪੁਰ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਦੇ ਖਿਲਾਫ ਪੁਲਿਸ ਸ਼ਿਕੰਜਾ ਕੱਸਣ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਲੋਕਾਂ ਦੀ ਸ਼ਿਕਾਇਤਾਂ ਦੇ ਲਈ ਜਲਦ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਜਾਵੇਗਾ। ਸਪਾ ਸੈਂਟਰਾਂ ਦੀ ਆੜ ਦੇ ਵਿੱਚ ਚੱਲਦੇ ਵਪਾਰ ਦੇ ਧੰਦੇ ਦੀਆਂ ਸ਼ਿਕਾਇਤਾਂ ਦੇ ਉੱਤੇ ਠੱਲ ਪਾਉਣ ਦੇ ਲਈ ਕਦਮ ਚੁੱਕਿਆ ਜਾ ਰਿਹਾ ਹੈ। ਤਾਂ ਪੁਲਿਸ ਦੇ ਵੱਲੋਂ ਪ੍ਰਾਪਰਟੀ ਕਿਰਾਏ ਦੇ ਉੱਤੇ ਦੇਣ ਵਾਲੇ ਮਾਲਕਾਂ ਨੂੰ ਵੀ ਨਾਮਜ਼ਦ ਕਰ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਪੁਲਿਸ ਦੇ ਵੱਲੋਂ ਪੀਜੀ ਅਤੇ ਕਿਰਾਏਦਾਰਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਉਣ ਦੇ ਲਈ ਮਾਲਕਾਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ।
ਜ਼ੀਰਕਪੁਰ ਦੇ ਏਐਸਪੀ ਮੈਡਮ ਆਈਪੀਐਸ ਅਧਿਕਾਰੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜੇ ਪਿਛਲੇ 10 ਦਿਨ ਤੋਂ ਅਸੀਂ ਦੇਖ ਰਹੇ ਤਕਰੀਬਨ 5 ਤੋਂ 6 ਸਪਾ ਨੇ ਜਿਨ੍ਹਾਂ 'ਚ ਛਾਪੇਮਾਰੀ ਕੀਤੀ ਗਈ ਹੈ, ਉਹ ਜਿਹੜੇ ਸੰਚਾਲਕ ਨੇ ਉਹਨਾਂ ਨੂੰ ਵੀ ਫੜਿਆ ਗਿਆ ਹੈ। ਤੇ ਈਵਨ ਤੁਹਾਨੂੰ ਇੱਥੇ ਇੱਕ ਗੱਲ ਦੱਸ ਦਈਏ ਕਿ ਜ਼ੀਰਕਪੁਰ ਪੁਲਿਸ ਵੱਲੋਂ ਪਹਿਲੀ ਵਾਰ ਜਿਹੜੇ ਸਪਾ ਸੈਂਟਰ ਨੇ ਉਹਨਾਂ ਨੂੰ ਜਿਹੜਾ ਸੀਲ ਵੀ ਕੀਤਾ ਜਾ ਰਿਹਾ ਤੇ ਜਿਹੜੇ ਮਾਲਿਕ ਨੇ ਪ੍ਰਾਪਰਟੀ ਦੇ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾ ਰਿਹਾ। ਤੇ ਮੈਮ, ਜਿਹੜੀ ਇਹ ਕਾਰਵਾਈ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ, ਇਹਦੇ ਬਾਰੇ ਥੋੜਾ ਦੱਸੋਗੇ ਮੈਮ?
ਡੈਫੀਨੇਟਲੀ ਸਾਨੂੰ ਬਹੁਤ ਜ਼ਿਆਦਾ ਕੰਪਲੇਂਟਸ ਮਿਲ ਰਹੀਆਂ ਸੀ ਰਿਲੇਟਡ ਟੂ ਕਿ ਇੱਥੇ ਕਾਫੀ ਸਪਾ ਸੈਂਟਰਸ ਦੀ ਆੜ ਦੇ ਵਿੱਚ ਪ੍ਰੋਸਟੀਟਿਊਸ਼ਨ ਦਾ ਕੰਮ ਚੱਲਿਆ ਜਾ ਰਿਹਾ ਹੈ। ਅਸੀਂ ਰੇਡਸ ਕੰਡਕਟ ਕਰ ਰਹੇ ਹਾਂ। ਕੱਲ ਵੀ ਸਾਡੇ ਢਕੌਲੀ ਦੇ ਵਿੱਚ ਤਿੰਨ ਸਪਾ ਸੈਂਟਰਸ ਨੂੰ ਅਸੀਂ ਸੀਲ ਕਰਵਾਇਆ ਹੈ।
ਇਸ ਵਾਰੀ ਅਸੀਂ ਜ਼ੀਰੋ ਟੋਲਰੈਂਸ ਅਪਰੋਚ ਲੈ ਕੇ ਚੱਲ ਰਹੇ ਹਾਂ। ਇੱਕ ਇਮੇਜ ਜਿਹੜੀ ਜ਼ੀਰਕਪੁਰ ਦੀ ਇੱਦਾਂ ਦੀ ਬਣੀ ਹੋਈ ਹੈ ਕਿ ਇੱਥੇ ਬਹੁਤ ਸਪਾ ਸੈਂਟਰਸ ਔਰ ਦੇਹ ਵਪਾਰ ਦਾ ਕੰਮ ਚੱਲਦਾ ਹੈ, ਅਸੀਂ ਇਸ ਨੂੰ ਰਿਵਰਸ ਕਰਕੇ ਆਪਣੇ ਫੁੱਲ ਐਫਰਟਸ ਦੇ ਨਾਲ ਇੱਕ ਜ਼ੀਰਕਪੁਰ ਦੇ ਵਿੱਚ ਪਬਲਿਕ ਦਾ ਕੌਨਫੀਡੈਂਸ ਔਰ ਪਬਲਿਕ ਨਿਊਸੈਂਸ ਨੂੰ ਅਸੀਂ ਡੀਲ ਕਰਨਾ ਹੈ। ਇਹਦੇ ਵਿੱਚ ਅਸੀਂ ਬਹੁਤ ਹੀ ਡਿਫਰੈਂਟ ਅਪਰੋਚ ਫੋਲੋ ਕਰ ਰਹੇ ਹਾਂ। ਇਸ ਵਾਰ ਅਸੀਂ ਮੇਕ ਸ਼ੋਰ ਕਰ ਰਹੇ ਹਾਂ ਕਿ ਜਿਹੜੀਆਂ ਕੁੜੀਆਂ ਸਾਨੂੰ ਫੜੀਆਂ ਜਾ ਰਹੀਆਂ, ਉਹ ਬੀਇੰਗ ਉਹਨਾਂ ਤੇ ਵਿਕਟਿਮਾਈਜ਼ਡ ਅਪਰੋਚ ਕਰਕੇ ਉਹਨਾਂ ਦੀ ਕਾਉਂਸਲਿੰਗ ਕਰਵਾਈ ਜਾ ਰਹੀ ਹੈ। ਮੀਨਵਾਈਲ ਜਿਹੜੇ ਉੱਥੇ ਕਲਪ੍ਰਿਟਸ ਹੈ, ਜਿਹੜੇ ਓਨਰਸ ਹੈ ਸਪਾ ਦੇ, ਪਲੱਸ ਜਿਹੜੇ ਪ੍ਰਾਪਰਟੀ ਦਾ ਓਨਰ ਹੈ ਉੱਥੇ, ਉਦੋਂ ਵੀ ਅਸੀਂ ਨੋਮੀਨੇਟ ਕੀਤਾ ਜਾ ਰਿਹਾ ਹੈ। ਅਸੀਂ ਇੱਕ ਹੋਰ ਮੁਹਿੰਮ ਚਲਾਉਣ ਲੱਗੇ ਹਾਂ ਹੁਣ, ਜਿਹਦੇ ਵਿੱਚ ਕਿ ਸਾਡੀ ਵੈਰੀਫਿਕੇਸ਼ਨਸ ਤੇ ਅਸੀਂ ਜ਼ੋਰ ਦੇਵਾਂਗੇ। ਜਿਹੜੇ ਤੁਸੀਂ ਲੋਕ ਆਪਣੀ ਪ੍ਰਾਪਰਟੀ ਨੂੰ ਰੈਂਟ ਤੇ ਦਿੰਦੇ ਹੋ, ਚਾਹੇ ਰਹਿਣ ਦੇ ਲਈ, ਚਾਹੇ ਕਿਸੇ ਕਮਰਸ਼ੀਅਲ ਯੂਜ਼ ਦੇ ਲਈ, ਉਹਦੇ ਵਿੱਚ ਹੁਣ ਤੁਹਾਨੂੰ ਆਪਣੀ ਵੈਰੀਫਿਕੇਸ਼ਨ ਕਰਵਾਉਣੀ ਮੈਂਡੇਟਰੀ ਹੈ।
ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਜ਼ੀਰਕਪੁਰ।
ਤਾਂ ਹੁਣ ਗੱਲ ਕਰਾਂਗੇ ਬਨੂੜ ਦੀ, ਜਿੱਥੇ ਰਾਜਪੁਰਾ ਜ਼ੀਰਕਪੁਰ ਹਾਈਵੇ ਸਰਵਿਸ ਰੋਡ ਦੇ ਉੱਤੇ ਟ੍ਰੈਫਿਕ ਜਾਮ ਦੀ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਸਥਾਨਕ ਲੋਕਾਂ ਨੇ ਜ਼ੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਸਰਵਿਸ ਰੋਡ ਤੇ ਦਿਨ ਭਰ ਟ੍ਰੈਫਿਕ ਜਾਮ ਰਹਿੰਦਾ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ, ਜੋ ਦੁਕਾਨਦਾਰਾਂ ਦੇ ਕਾਰੋਬਾਰ ਨੂੰ ਕਾਫੀ ਪ੍ਰਭਾਵਿਤ ਕਰ ਰਿਹਾ ਹੈ। ਤਾਂ ਸਰਵਿਸ ਰੋਡ ਦੇ ਉੱਤੇ ਸ਼ਰਾਬ ਫੈਕਟਰੀ ਦੇ ਵੱਲ ਮੁੜਨ ਵਾਲੇ ਭਾਰੀ ਵਾਹਨ, ਤੂੜੀ ਦੇ ਨਾਲ ਲੱਦੀਆਂ ਟਰੈਕਟਰ ਟਰਾਲੀਆਂ ਟ੍ਰੈਫਿਕ ਜਾਮ ਦਾ ਕਾਰਨ ਬਣਦੇ ਨੇ। ਸਥਾਨਕ ਲੋਕਾਂ ਦੀ ਮੰਗ ਹੈ ਕਿ ਸਰਵਿਸ ਰੋਡ ਦੇ ਉੱਤੇ ਭਾਰੀ ਵਾਹਨਾਂ ਤੇ ਟਰੈਕਟਰ ਟਰਾਲੀਆਂ ਦੀ ਆਵਾਜਾਈ ਨੂੰ ਤੈਅ ਕਰ ਦਿੱਤਾ ਜਾਵੇ।
ਰਾਜਪੁਰਾ ਬਨੂੜ ਹਾਈਵੇ ਦੇ ਉੱਪਰ ਸਰਵਿਸ ਰੋਡ ਜੋ ਗੁਜ਼ਰਦਾ ਹੈ, ਉੱਥੇ ਲੰਮੇ ਸਮੇਂ ਤੋਂ ਜਾਮ ਲੱਗਣ ਦੀ ਸਮੱਸਿਆ ਦਾ ਸ਼ਹਿਰ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਅਸਲ ਦੇ ਵਿੱਚ ਕਿ ਜੋ ਸ਼ਰਾਬ ਫੈਕਟਰੀ ਵਾਲਾ ਕੋਨੀ ਮੋੜ ਹੈ, ਇੱਥੇ ਜਦੋਂ ਵੱਡੇ ਵਾਹਨ ਸ਼ਰਾਬ ਫੈਕਟਰੀ ਵੱਲ ਟਰਨ ਕਰਦੇ ਨੇ ਤਾਂ ਇਹ ਇਸ ਮੋੜ ਦੇ ਉੱਪਰ ਫਸ ਜਾਂਦੇ ਨੇ ਤੇ ਜਿਸ ਦੇ ਨਾਲ ਜੋ ਸਰਵਿਸ ਰੋਡ ਦੇ ਉੱਪਰ ਪਿਛਲੇ ਵਾਹਨ ਨੇ ਉਹਨਾਂ ਦੀ ਲੰਮੀ ਕਤਾਰ ਲੱਗ ਜਾਂਦੀ ਹੈ। ਇਹ ਲੰਮੀ ਕਤਾਰ ਲੱਗਣ ਦੇ ਨਾਲ ਜੋ ਸਰਵਿਸ ਰੋਡ ਦੇ ਦੁਕਾਨਦਾਰ ਨੇ ਉਹਨਾਂ ਦਾ ਕੰਮ ਧੰਦਾ ਚੌਪਟ ਹੁੰਦਾ ਹੈ। ਇਹ ਸਮੱਸਿਆ ਪਿਛਲੇ ਲੰਮੇ ਸਮੇਂ ਤੋਂ ਬਣੀ ਹੋਈ ਹੈ ਤੇ ਇਸ ਸਮੱਸਿਆ ਨੂੰ ਨਜਿੱਠਣ ਵਾਸਤੇ ਹਾਲਾਂਕਿ ਬਨੂੜ ਦੀ ਜੋ ਟ੍ਰੈਫਿਕ ਪੁਲਿਸ ਹੈ ਉਹ ਲਗਾਤਾਰ ਕੰਮ ਕਰਦੀ ਹੈ, ਲੇਕਿਨ ਇੱਥੇ ਮੁਲਾਜ਼ਮ ਘੱਟ ਹੋਣ ਦੇ ਨਾਲ ਲੋਕਾਂ ਨੂੰ ਇਸ ਸਮੱਸਿਆ ਦਾ ਲੰਬੇ ਸਮੇਂ ਤੋਂ ਲਗਭਗ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਨਾਲ ਹੀ ਜੋ ਪਰਾਲੀ ਦੀਆਂ ਟਰਾਲੀਆਂ ਨੇ ਉਹ ਸ਼ਰਾਬ ਫੈਕਟਰੀ ਵੱਲ ਜਦੋਂ ਮੁੜਦੀਆਂ ਨੇ ਤਾਂ ਉਹ ਵੀ ਇਸ ਸੜਕ ਦੇ ਉੱਪਰ ਸਰਵਿਸ ਰੋਡ ਦੇ ਉੱਪਰ ਜਾਮ ਲੱਗਣ ਦਾ ਵੱਡਾ ਕਾਰਨ ਬਣਦੀਆਂ ਨੇ। ਤੇ ਸਰਵਿਸ ਰੋਡ ਦੇ ਉੱਪਰ ਜੋ ਥਾਣਾ ਰੋਡ ਹੈ, ਇਸ ਤੋਂ ਅੱਗੇ ਜੋ ਫੁਲਕਾ ਪਿੰਡ ਹੈ, ਇੱਥੇ ਜਦੋਂ ਇਹ ਟਰਾਲੀਆਂ ਲੰਘਦੀਆਂ ਨੇ, ਪਰਾਲੀ ਵਾਲੇ ਟਰਾਲੀਆਂ ਲੰਘਦੀਆਂ ਨੇ ਤੇ ਇੱਥੇ ਤਾਂ ਜੋ ਨੌਕਰੀ ਪੇਸ਼ਾ ਵਾਲੇ ਲੋਕ ਨੇ ਸਵੇਰ ਟਾਈਮ ਜਾਂ ਫਿਰ ਸਕੂਲ ਦੀਆਂ ਬੱਸਾਂ ਵਾਲੇ ਜੋ ਬੱਚੇ ਸਕੂਲ ਜਾਂਦੇ ਨੇ, ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਸਰਵਿਸ ਰੋਡ ਦੇ ਉੱਪਰ ਵਾਹਨ ਚਾਲਕਾਂ ਦਾ ਜੋ ਵੱਡਾ ਜਾਮ ਲੱਗਦਾ ਹੈ, ਟ੍ਰੈਫਿਕ ਜਾਮ ਲੱਗਦਾ ਹੈ, ਉਸ ਤੋਂ ਨਿਜਾਤ ਦਿਲਾਈ ਜਾਵੇ। ਕੁਲਦੀਪ ਸਿੰਘ, ਜੀ ਮੀਡੀਆ, ਬਨੂੜ।
ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ Gen-Z ਪੋਸਟ ਆਫਿਸ ਤਿਆਰ ਕੀਤਾ ਜਾ ਰਿਹਾ ਹੈ। ਪੁਰਾਣੇ ਪੋਸਟ ਆਫਿਸ ਨੂੰ ਨਵੀਂ ਦਿੱਖ ਦੇ ਕੇ ਨਵੀਂ ਪੀੜ੍ਹੀ ਦੇ ਲਈ ਤਿਆਰ ਕੀਤਾ ਜਾ ਰਿਹਾ ਹੈ ਤਾਂ ਜੋ ਉਹਨਾਂ ਦਾ ਪੋਸਟ ਆਫਿਸ ਦੇ ਵੱਲ ਰੁਝਾਨ ਵਧਾਇਆ ਜਾ ਸਕੇ। ਪੋਸਟ ਆਫਿਸ ਦੇ ਵਿੱਚ ਵਿਦਿਆਰਥੀਆਂ ਦੇ ਬੈਠਣ ਦੇ ਪ੍ਰਬੰਧ ਦੇ ਨਾਲ ਕਾਫੀ ਮਸ਼ੀਨ ਵੀ ਲਗਾਈ ਗਈ ਹੈ। ਇਸ ਪੋਸਟ ਆਫਿਸ ਦਾ ਉਦਘਾਟਨ ਜਨਵਰੀ 2026 ਦੇ ਵਿੱਚ ਕੀਤਾ ਜਾਵੇਗਾ। ਤਾਂ ਵਿਦਿਆਰਥੀ ਦੇ ਪੜ੍ਹਨ ਦੇ ਲਈ ਮੈਗਜ਼ੀਨ ਰੱਖੇ ਗਏ ਨੇ। ਸੋਫਾ ਸੈੱਟ ਸਣੇ ਫੈਂਸੀ ਕੁਰਸੀਆਂ ਲਗਾਈਆਂ ਗਈਆਂ ਨੇ ਤਾਂ ਕਿ ਨੌਜਵਾਨ ਵਰਗ ਦਾ ਧਿਆਨ ਇਸ ਦੇ ਵੱਲ ਖਿੱਚਿਆ ਜਾ ਸਕੇ। ਤਾਂ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ Gen-Z ਪੋਸਟ ਆਫਿਸ ਤਿਆਰ ਕੀਤਾ ਜਾ ਰਿਹਾ ਹੈ। ਤਾਂ ਪੁਰਾਣੇ ਪੋਸਟ ਆਫਿਸ ਨੂੰ ਨਵੀਂ ਦਿੱਖ ਦੇ ਕੇ ਇਸ ਨੂੰ ਨਵਾਂ ਬਣਾਇਆ ਜਾ ਰਿਹਾ ਹੈ ਤਾਂ ਜੋ ਉਹਨਾਂ ਜੋ Gen-Z ਬੱਚੇ ਨੇ ਉਹਨਾਂ ਦਾ ਧਿਆਨ ਪੋਸਟ ਆਫਿਸ ਵੱਲ ਖਿੱਚਿਆ ਜਾ ਸਕੇ। ਪੋਸਟ ਆਫਿਸ ਵਿੱਚ ਵਿਦਿਆਰਥੀਆਂ ਦੇ ਬੈਠਣ ਦੇ ਲਈ ਇੱਕ ਕਾਫੀ ਮਸ਼ੀਨ ਵੀ ਲਗਾਈ ਗਈ ਹੈ। ਇਸ ਪੋਸਟ ਆਫਿਸ ਦਾ ਉਦਘਾਟਨ ਜਨਵਰੀ 2026 ਦੇ ਵਿੱਚ ਕੀਤਾ ਜਾਵੇਗਾ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਸਟੂਡੈਂਟਸ ਦੇ ਬੈਠਣ, ਮੈਗਜ਼ੀਨ ਪੜ੍ਹਨ ਦਾ ਪ੍ਰਬੰਧ ਵੀ ਇਸ ਦੇ ਵਿੱਚ ਕੀਤਾ ਗਿਆ ਹੈ। ਤਾਂ ਪੁਰਾਣੇ ਪੋਸਟ ਆਫਿਸ ਨੂੰ ਨਵੀਂ ਦਿੱਖ ਦਿੱਤੀ ਗਈ ਹੈ। PU ਚੰਡੀਗੜ੍ਹ ਦੇ ਵਿੱਚ Gen-Z ਪੋਸਟ ਆਫਿਸ ਬਣਾਇਆ ਜਾ ਰਿਹਾ ਹੈ। ਤਾਂ ਅਕਾਲੀ ਦਲ ਦੇ ਵੱਲੋਂ ਰਾਜਪੁਰਾ SDM ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਗਿਆ। ਅਕਾਲੀ ਵਰਕਰਾਂ ਨੇ SDM ਦਫ਼ਤਰ ਦੇ ਸਾਹਮਣੇ ਨਾਅਰੇਬਾਜ਼ੀ ਕੀਤੀ ਹੈ। ਅਕਾਲੀ ਉਮੀਦਵਾਰਾਂ ਦੇ ਕਾਗਜ਼ ਜਾਣਬੁੱਝ ਕੇ ਰੱਦ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਧਾਂਦਲੀ ਦੇ ਵੀ ਇਲਜ਼ਾਮ ਲਗਾਏ ਗਏ ਨੇ। ਤਾਂ ਦੱਸ ਦਈਏ ਕਿ ਅਕਾਲੀ ਦਲ ਦੇ ਵੱਲੋਂ ਰਾਜਪੁਰਾ SDM ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਗਿਆ ਹੈ। ਤਾਂ ਅਕਾਲੀ ਵਰਕਰਾਂ ਨੇ SDM ਦਫ਼ਤਰ ਦੇ ਸਾਹਮਣੇ ਨਾਅਰੇਬਾਜ਼ੀ ਕੀਤੀ। ਅਕਾਲੀ ਉਮੀਦਵਾਰਾਂ ਦੇ ਕਾਗਜ਼ ਜਾਣਬੁੱਝ ਕੇ ਰੱਦ ਕੀਤੇ ਜਾਣ ਦੇ ਇਲਜ਼ਾਮ ਲਗਾਏ ਗਏ ਨੇ। ਤਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰਾਜਪੁਰਾ SDM ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਹੈ। ਅਕਾਲੀ ਵਰਕਰਾਂ ਨੇ SDM ਦਫ਼ਤਰ ਦੇ ਸਾਹਮਣੇ ਨਾਅਰੇਬਾਜ਼ੀ ਕੀਤੀ ਹੈ। ਇਸ ਦੇ ਨਾਲ ਹੀ ਇਲਜ਼ਾਮ ਲਗਾਏ ਗਏ ਨੇ ਕਿ ਅਕਾਲੀ ਉਮੀਦਵਾਰਾਂ ਦੇ ਕਾਗਜ਼ ਜੋ ਨੇ ਉਹ ਜਾਣਬੁੱਝ ਕੇ ਰੱਦ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਧਾਂਦਲੀ ਦੇ ਵੀ ਇਲਜ਼ਾਮ ਲਗਾਏ ਗਏ ਨੇ। ਤਾਂ ਅਕਾਲੀ ਦਲ ਦੇ ਵੱਲੋਂ ਰਾਜਪੁਰਾ SDM ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਜਾਣਬੁੱਝ ਕੇ ਅਕਾਲੀ ਉਮੀਦਵਾਰਾਂ ਦੇ ਕਾਗਜ਼ ਰੱਦ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਅਕਾਲੀ ਵਰਕਰਾਂ ਦੇ ਵੱਲੋਂ ਰਾਜਪੁਰਾ SDM ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਗਿਆ।
ਨੋਮੀਨੇਸ਼ਨ ਭਰਿਆ ਸੀਗਾ, ਠੀਕ ਹੈ। ਉਸ ਪੇਪਰ ਭਰਨ ਦੇ ਬਾਅਦ ਅੱਜ ਇਹਨਾਂ ਨੇ ਪੇਪਰ ਓਬਜੈਕਸ਼ਨ ਲਗਾ ਕੇ ਮੇਰੇ 'ਤੇ, ਮੇਰੇ ਘਰ ਦਾ ਕੁਝ ਵਾਧਰਾ ਬਾਹਰ ਹੈ ਉਹ ਦਿਖਾ ਕੇ, ਜਦ ਕਿ ਰੈਂਪ ਵੀ ਮੇਰੇ ਆਪਣੇ ਹੀ ਜ਼ਮੀਨ ਦੇ ਵਿੱਚ, ਆਪਣੇ ਘਰ ਦੇ ਵਿੱਚ ਹੈਗਾ। ਜਿਹੜਾ ਵਾਧਰਾ ਹੈਗਾ ਉਹ ਗੇਟ ਦਾ ਪਿੱਲਰ ਬਾਹਰ ਕੱਢ ਕੇ ਉਹਦੇ ਬਰਾਬਰ ਕੀਤਾ ਹੋਇਆ ਹੈਗਾ, ਨਾ ਕੋਈ ਫਾਲਤੂ ਵਾਧਰਾ ਬਾਹਰ ਹੈਗਾ। ਇਹ ਸਿਰਫ ਇੱਕ ਧੱਕਾਸ਼ਾਹੀ ਹੈ, ਇਹ ਤੋਂ ਇਲਾਵਾ ਕੁਝ ਨਹੀਂ ਹੈ।
ਸਾਰੇ ਉਮੀਦਵਾਰਾਂ ਤੇ ਇੱਕੋ ਜਿਹਾ ਆਬਜੈਕਸ਼ਨ ਕਿ ਤੁਹਾਡੇ ਗਲੀ ਦੇ ਵਿੱਚ ਵਾਧਰੇ ਨੇ, ਤੁਹਾਡਾ ਰੈਂਪ ਬਣਿਆ, ਚਾਹੇ ਕਿਸੇ ਦਾ ਬਣਿਆ ਨਹੀਂ ਬਣਿਆ। ਬਹੁਤ ਸਾਰੇ ਐਸੇ ਨੇ ਜਿਨ੍ਹਾਂ ਦੇ ਨਾ ਕੋਈ ਰੈਂਪ ਹੈ ਨਾ ਕੋਈ ਵਾਧਰਾ ਹੈ, ਪਰ ਇੱਕੋ ਆਬਜੈਕਸ਼ਨ ਲਾ ਕੇ ਸਾਰਿਆਂ ਦੇ ਜੋ ਕਾਗਜ਼ ਨੇ ਉਹ ਰੱਦ ਕਰਨ ਦਾ ਇਹਨਾਂ ਨੇ ਕੰਮ ਜੋ ਹੈ ਉਹ ਕੀਤਾ ਹੈ।
ਨੋਮੀਨੇਸ਼ਨ ਹੋਈ ਹੈ ਬਿਲਕੁਲ ਸ਼ਾਂਤੀਮਈ ਢੰਗ ਨਾਲ, ਜੋ ਪ੍ਰੋਸੀਜਰ ਹੈ, ਜੋ ਪ੍ਰੋਸੈਸ ਹੈ, ਸਾਰਾ ਉਵੇਂ ਹੀ ਚੱਲਿਆ। ਚਾਹੇ ਸਾਡੇ RO ਹੈ, ਚਾਹੇ ਸਾਡਾ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੇ ਬਿਲਕੁਲ ਸ਼ਾਂਤੀਮਈ ਨਾਲ ਇਹ ਸਾਰੇ ਨੋਮੀਨੇਸ਼ਨ ਕਰਵਾਈ ਹੈ। ਪਰ ਮੈਂ ਦੇਖ ਰਹੀ ਸੀ ਕਿ ਕੁਝ ਵਿਰੋਧੀ ਥੋੜ੍ਹਾ ਜਿਹਾ ਰੌਲਾ ਪਾ ਰਹੇ ਸੀਗੇ, ਜਿਵੇਂ ਕਿ ਬਾਹਰ ਧਰਨਾ ਵੀ ਲਾ ਰਹੇ ਸੀਗੇ, ਰੌਲਾ ਪਾ ਰਹੇ ਸੀ। ਤਾਂ ਮੈਂ ਇੱਕੋ ਹੀ ਗੱਲ ਕਹੂੰਗੀ ਕਿ ਉਹਨਾਂ ਦਾ ਇਹੀ ਕੰਮ ਹੈ, ਉਹਨਾਂ ਨੇ ਹੁਣ ਤੱਕ ਸਾਰੀਆਂ ਗੜਬੜਾਂ ਹੀ ਕੀਤੀਆਂ, ਇਸ ਕਰਕੇ ਉਹ ਰੌਲਾ ਪਾ ਕੇ ਇੱਕ ਟੈਂਪੂ ਕੱਸ ਰਹੇ ਸੀਗੇ, ਦੇਖੋ ਜੀ ਧੱਕਾ ਹੋ ਰਿਹਾ, ਧੱਕਾ। ਆਮ ਆਦਮੀ ਪਾਰਟੀ ਨਾ ਧੱਕਾ ਕਰਨ ਆਈ ਹੈ, ਨਾ ਕਰੇਗੀ।
ਜੀ, ਕਾਲੇ ਮਾਜਰੇ ਦਾ ਕੈਂਡੀਡੇਟ ਹਾਂ ਮੈਂ। ਮੇਰੇ ਤਾਂ ਆਪਸ਼ਨ ਲਗਾਇਆ ਗਿਆ ਕਿ ਜੂਸ ਦੀ ਦੁਕਾਨ ਦਾ, ਬਟ ਮੇਰੇ ਕੋਲ ਜੂਸ ਦੀ ਦੁਕਾਨ ਨਹੀਂ ਹੈਗੀ। ਮੈਂ ਹਾਊਸ ਵਾਈਫ ਹੈਗੀ ਹਾਂ ਜੀ। ਮੇਰੇ ਕੋਲ ਜੂਸ ਦੀ ਦੁਕਾਨ ਨਹੀਂ ਹੈਗੀ ਜੀ। ਮੇਰੇ ਤੋਂ ਆਬਜੈਕਸ਼ਨ ਲਾਇਆ ਗਿਆ, ਝੂਠਾ ਆਬਜੈਕਸ਼ਨ ਲਾਇਆ ਜਾਏਗਾ ਜੀ। ਐਵੇਂ ਤਾਂ ਕੋਈ ਕੰਮ ਨਹੀਂ, ਹਾਊਸ ਵਾਈਫ ਹੈਗੀ ਹਾਂ ਜੀ। ਜੀ।
ਤੁਹਾਡੇ ਕਿਸੇ ਪਰਿਵਾਰ ਦੇ ਮੈਂਬਰ ਕੋਲ ਹੋਣੀ ਜੂਸ ਦੀ ਦੁਕਾਨ?
ਨਹੀਂ ਜੀ, ਕਿਸੇ ਕੋਲ ਵੀ ਨਹੀਂ ਹੈਗੀ ਜੀ।
ਤੇ Tricity ਦਾ CCTV ਕੜੀ ਦੇ ਤਹਿਤ ਬਨੂੜ ਦੇ ਵਿੱਚ ਥਾਣਾ ਰੋਡ ਫਲਾਈਓਵਰ ਤੇ ਬਾਨੋ ਮਾਤਾ ਫਲਾਈਓਵਰ ਦੇ ਹੇਠਾਂ ਸਟਰੀਟ ਲਾਈਟਾਂ ਦੇ ਕੰਮ ਨਾ ਕਰਨ ਦਾ ਮਾਮਲਾ ਸਾਹਮਣੇ ਆਇਆ। ਤਾਂ ਫਲਾਈਓਵਰ ਦੇ ਹੇਠਾਂ ਹਨੇਰਾ ਹੋਣ ਦੇ ਕਾਰਨ ਕਿਸੇ ਵੀ ਤਰ੍ਹਾਂ ਦੀ ਘਟਨਾ ਦਾ ਡਰ ਹਮੇਸ਼ਾ ਦੇ ਲਈ ਬਣਿਆ ਰਹਿੰਦਾ ਹੈ। ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ 7 ਮਹੀਨਿਆਂ ਤੋਂ ਸਟਰੀਟ ਲਾਈਟਾਂ ਬੰਦ ਨੇ ਤੇ ਸ਼ਹਿਰ ਵਾਸੀਆਂ ਦਾ ਵੀ ਕਹਿਣਾ ਹੈ ਕਿ ਫਲਾਈਓਵਰ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਲ ਘਿਰਿਆ ਹੋਇਆ ਹੈ, ਜਿਸ ਕਾਰਨ ਲੋਕਾਂ ਨੂੰ ਸ਼ਾਮ ਅਤੇ ਸਵੇਰੇ ਧਾਰਮਿਕ ਸਥਾਨਾਂ ਦੇ ਉੱਤੇ ਮੱਥਾ ਟੇਕਣ ਦੇ ਲਈ ਹਨੇਰੇ ਦੇ ਵਿੱਚ ਪੁਲ ਦੇ ਹੇਠੋਂ ਲੰਘਣਾ ਪੈਂਦਾ ਹੈ।
ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਇਹ ਥਾਣਾ ਰੋਡ ਬਨੂੜ ਦੇ ਪੁਲ ਦੀਆਂ ਹੇਠਲੀਆਂ ਤਸਵੀਰਾਂ ਹਨ। ਇੱਥੇ ਜੋ ਸਟਰੀਟ ਲਾਈਟਾਂ ਲਗਾਈਆਂ ਗਈਆਂ ਨੇ ਉਹ ਪਿਛਲੇ ਕਈ ਮਹੀਨਿਆਂ ਤੋਂ ਬੰਦ ਪਈਆਂ ਨੇ, ਜਿਸ ਦੇ ਨਾਲ ਇੱਥੇ ਲੋਕਾਂ ਨੂੰ ਭਾਰੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਖਾਸ ਤੌਰ ਤੇ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਇਸ ਥਾਣਾ ਰੋਡ ਦੇ ਜੋ ਪੁਲ ਹੈ ਇਸ ਨੂੰ ਗੁਜ਼ਰ ਕੇ ਹੀ ਬੰਨੋ ਮਾਤਾ ਮੰਦਿਰ ਦੇ ਵਿੱਚ ਜਾਇਆ ਜਾਂਦਾ ਹੈ ਅਤੇ ਇਸੇ ਤਰ੍ਹਾਂ ਇਸੇ ਪੁਲ ਤੋਂ ਹੀ ਗੁਜ਼ਰ ਕੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਦੇ ਵਿਖੇ ਸੰਗਤਾਂ ਨਤਮਸਤਕ ਹੋਣ ਪੁੱਜਦੀਆਂ ਨੇ। ਲਾਈਟਾਂ ਬੰਦ ਹੋਣ ਦੇ ਨਾਲ ਇਹ ਸਮੱਸਿਆ ਸਵੇਰ ਟਾਈਮ ਕਾਫੀ ਜ਼ਿਆਦਾ ਵਿਕਰਾਲ ਬਣ ਜਾਂਦੀ ਹੈ, ਜਦੋਂ ਪੁਲ ਦੇ ਹੇਠਾਂ ਹਨੇਰੇ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪੈਂਦਾ ਹੈ। ਤੇ ਇਹੀ ਗੱਲ ਹੀ ਨਹੀਂ ਹੈ, ਇਸ ਤੋਂ ਇਲਾਵਾ ਜੋ ਇਸ ਤੋਂ ਅੱਗੇ ਬੰਨੋ ਮਾਤਾ ਦੇ ਸਾਹਮਣੇ ਪੁਲ ਹੈ ਉੱਥੇ ਵੀ ਇਹ ਹੀ ਸੇਮ ਸਥਿਤੀ ਬਣੀ ਹੋਈ ਹੈ। ਤੇ ਇੱਥੇ ਜੋ ਲੋਕ ਨੇ ਉਹਨਾਂ ਨੂੰ ਵੀ ਮੰਦਿਰ ਦੇ ਵਿੱਚ ਆਉਣ ਵਾਸਤੇ ਭਾਰੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਲਾਈਟਾਂ ਬੰਦ ਹੋਣ ਕਾਰਨ ਕਰਨਾ ਪੈਂਦਾ ਹੈ। ਸਿਰਫ ਇੰਨਾ ਹੀ ਨਹੀਂ, ਤੁਸੀਂ ਦੇਖ ਰਹੇ ਹੋ ਕਿ ਸਿੱਧਾ ਜੋ ਇਹ ਫਲਾਈਓਵਰ ਹੈ, ਇਸ ਫਲਾਈਓਵਰ ਦੇ ਨਾਲ ਬਾਹਰਲੀ ਸਾਈਡ ਜੋ ਸਟਰੀਟ ਲਾਈਟਾਂ ਲਗਾਈਆਂ ਗਈਆਂ ਸੀ ਕੰਪਨੀ ਵੱਲੋਂ, ਉਹ ਵਾਲੀ ਲਾਈਟਾਂ ਵੀ ਇੱਥੇ ਨਹੀਂ ਚੱਲ ਰਹੀਆਂ, ਜਿਸ ਦੇ ਨਾਲ ਇੱਥੇ ਜੋ ਰਾਹਗੀਰ ਨੇ ਉਹਨਾਂ ਨੂੰ ਭਾਰੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜੋ National Highway Authority of India ਵੱਲੋਂ ਇੱਥੇ ਮੇਨਟੇਨੈਂਸ ਵਾਸਤੇ ਕੰਪਨੀ ਨੂੰ ਟੈਂਡਰ ਦਿੱਤਾ ਗਿਆ ਹੈ, ਉਸ ਕੰਪਨੀ ਵੱਲੋਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਹ ਕੰਮ ਨਹੀਂ ਕੀਤਾ ਜਾ ਰਿਹਾ, ਜਿਸ ਨਾਲ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਰੇਸ਼ਾਨ ਹੁੰਦੇ ਨੇ। ਖਾਸ ਤੌਰ ਤੇ ਜੋ ਇਹ ਫਲਾਈਓਵਰ ਹੈ, ਇਹ ਬਨੂੜ ਬੈਰੀਅਰ ਤੋਂ ਲੈ ਕੇ ਇੱਧਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੱਕ ਬਣਿਆ ਹੋਇਆ ਹੈ ਤੇ ਇਸ ਦੇ ਦੋਨੋਂ ਸਾਈਡ ਹੀ ਜੋ ਸਰਵਿਸ ਰੋਡ ਦੇ ਉੱਪਰ ਲਾਈਟਾਂ ਲੱਗੀਆਂ ਹੋਈਆਂ ਨੇ, ਉਹ ਪਿਛਲੇ 7-8 ਮਹੀਨੇ ਤੋਂ ਬੰਦ ਪਈਆਂ ਨੇ। ਵੱਡੀ ਗੱਲ ਇਹ ਵੀ ਹੈ ਕਿ ਇਹ ਸਾਰਾ ਹੀ ਮਾਮਲਾ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜੀ ਦੇ ਧਿਆਨ ਦੇ ਵਿੱਚ ਹੈ, ਲੇਕਿਨ ਇਸ ਇੱਥੇ ਜੋ ਲੋਕਾਂ ਦੀ ਸੁਵਿਧਾ ਵਾਸਤੇ ਸਟਰੀਟ ਲਾਈਟ ਲਗਾਈਆਂ ਗਈਆਂ ਸਨ, ਉਹ ਬੰਦ ਹੋਣ ਨਾਲ ਕਾਫੀ ਲੋਕ ਪਰੇਸ਼ਾਨੀ ਦਾ ਸਾਹਮਣਾ ਕਰਨ ਨੂੰ ਮਜਬੂਰ ਹੋਏ ਨੇ। ਕੁਲਦੀਪ ਸਿੰਘ, ਜੀ ਮੀਡੀਆ, ਬਨੂੜ।
ਮੇਨ ਪੁਲ ਦੇ ਨੀਚੇ ਨਾ ਸਟਰੀਟ ਲਾਈਟਾਂ ਜੋ ਲਗਾ ਰੱਖੀਆਂ ਹਨ, ਉਹ ਕਈ ਸਾਲ ਹੋ ਗਏ ਬੰਦ ਪਈਆਂ ਨੇ। ਤੇ ਆਪਾਂ ਇਹੀ ਮੰਗ ਕਰਦੇ ਹਨ ਕਿ ਭਾਈ ਕੱਲ੍ਹ ਨੂੰ ਕੋਈ ਵਾਰਦਾਤ ਨਾ ਹੋ ਸਕੇ ਤੇ ਜੋ ਵੀ ਸਾਡਾ NHAI ਵੱਲੋਂ ਵੈਂਡਰ ਹੁੰਦੇ ਹਨ, ਜੋ ਕਿ ਇਹ ਬੰਦ ਪਈਆਂ ਲਾਈਟਾਂ ਨੂੰ ਚਾਲੂ ਕਰਨ। ਔਰ ਇੱਥੇ ਬਹੁਤ ਹੀ ਹਨੇਰਾ ਹੁੰਦਾ ਹੈ। ਸੋ ਮੇਨ ਮੰਦਰ ਬਾਨੋ ਮਾਤਾ ਕਮੇਟੀ ਨੂੰ ਵੀ ਬੇਨਤੀ ਕਰਦੇ ਹਨ ਕਿ ਭਾਈ ਥੋੜ੍ਹੀ ਜਿਹੀ ਇੱਧਰ ਨੂੰ।